ਇਸ ਸਮੇਂ ਖੜੇ ਆਪਾਂ ਸਾਡੇ ਹਲਕੇ ਦਾ ਪਿੰਡ ਮੰਡਵੀ ਹੈ ਵੱਡਾ ਪਿੰਡਾ ਮੰਡਵੀ ਪਿੰਡ ਦੇ ਵਿੱਚ ਖੜੇ ਆ ਤੇ ਇਹ ਜਿਹੜੀ ਸੜਕ ਹੈ ਇਹਦੀ ਲੰਬਾਈ ਹੈ ਜਿਹੜੀ 7 ਕਿਲੋਮੀਟਰ ਹੈ ਤੇ ਇਸ ਦੇ ਉੱਤੇ 1 ਕਰੋੜ 47 ਲੱਖ ਤੇ 33000 ਰੁਪਏ ਇਸ ਤੇ ਲੱਗਣਾ ਤੇ ਇਹ ਸੜਕ ਜਿਹੜੀ ਮਕਰੋੜ ਸਾਹਿਬ ਨੂੰ ਸਲੇਮਗੜ ਬਾਇਆ ਜਿਹੜੀ ਇੱਕ ਬਸਤੀ ਨੂੰ ਵੀ ਇਹ ਕਵਰ ਕਰੇਗੀ ਸੋ ਬਹੁਤ ਵੱਡੀ ਜ਼ਰੂਰਤ ਈ ਸੜਕ ਦੀ ਸਾਰੇ ਇਲਾਕੇ ਦੀ ਮੰਗ ਸੀ ਸੋ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਕਿ ਉਹਨਾਂ ਨੇ ਹਲਕੇ ਲਹਿਰੇ ਨੂੰ 60 ਸੜਕਾਂ ਜਿਹੜੀਆਂ 60 ਸੜਕਾਂ ਦਿੱਤੀਆਂ ਨੇ ਇੱਕ ਕਿਸਮ ਦਾ ਇਹ ਪੋਜੀਸ਼ਨ ਜਾਲ ਬਚਾਤਾ ਕਿਉਂਕਿ ਸਾਡੇ ਘੱਗਰ ਦੀ ਜਦੋਂ 2023 ਦੇ ਵਿੱਚ ਮਾਰ ਹੋਈ ਸੀ ਉਦੋਂ ਪਿੱਛੋਂ ਸੜਕਾਂ ਬਣਾਤੀਆਂ ਸੀ ਕਿਉਂਕਿ ਇੱਥੇ ਸਾਡੇ ਘੱਗਰ ਕਰਕੇ ਸੜਕਾਂ ਹਮੇਸ਼ਾ ਟੁੱਟ ਜਾਂਦੀਆਂ ਨੇ ਤੇ ਸਾਰੀਆਂ ਸੜਕਾਂ ਨੇ ਜਿਹੜੀਆਂ 14 ਸੜਕਾਂ ਮੈਂ ਕੱਲ ਕੀਤੀਆਂ ਨਹੀਂ ਪੱਥਰ ਰੱਖੇ ਸੀ ਪਰसों 12 ਦੇ ਰੱਖੇ ਸੀ ਅੱਜ ਵੀ 12 ਦੇ ਰੱਖਨੇ ਨੇ ਤੇ ਇਸ ਤਰੀਕੇ ਦੇ ਨਾਲ 60 ਸੜਕਾਂ ਜਿਹੜੀਆਂ ਅਸੀਂ 4 ਦਿਨਾਂ ਦੇ ਵਿੱਚ ਜਿਹੜੀਆਂ ਸ਼ੁਰੂ ਕਰਾ ਦੇ ਲਈਆਂ ਨੇ ਤੇ ਬਾਕੀ ਕੱਲੀਆਂ ਸੜਕਾਂ ਨੇ ਇਸ ਤੋਂ ਬਾਅਦ ਸਟੇਡੀਅਮ ਦਾ ਕੰਮ ਸ਼ੁਰੂ ਹੋਣਾ ਤੇ ਸਟੇਡੀਅਮ ਦਾ ਜਿਹੜਾ ਕੰਮ ਹੈ ਉਹ ਵੀ ਅਸੀਂ 30 35 ਸਟੇਡੀਅਮ ਨੇ ਇੱਥੇ ਮੇਰੇ ਹਲਕੇ ਦੇ ਵਿੱਚ ਬਣਨੇ ਨੇ ਉਹਦਾ ਕੰਮ ਵੀ ਸ਼ੁਰੂ ਕਰਾਵਾਂਗੇ ਤੇ ਸਾਡੀ ਮੰਡ ਵੀ ਪਿੰਡ ਦੀ ਅੱਕ ਘਰ ਜਮਾ ਉੱਪਰ ਹੈ ਇੱਥੇ ਬਿਲਕੁਲ ਪਿੰਡ ਦੇ ਨਾਲ ਖਹਿ ਕੇ ਲੰਘਦਾ ਤੇ ਇਹ ਪਹਿਲੀ ਵਾਰੀ ਹੋਇਆ ਹੈ ਇਤਿਹਾਸ ਦੇ ਵਿੱਚ ਕੱਗਰ ਦੀ 60 ਸਾਲਾਂ ਦਾ ਜਿਹੜਾ ਇਤਿਹਾਸ ਅਸੀਂ ਦੇਖ ਰਹੇ ਹਾਂ ਕਿ ਜਦੋਂ ਵੀ ਕੱਗਰ ਦੇ ਵਿੱਚ ਪਾਣੀ 748 ਫੁੱਟ 49 ਫੁੱਟ 50 ਫੁੱਟ ਹੋ ਜਾਂਦਾ ਹੈ ਤਾਂ ਕੱਗਰ ਟੁੱਟ ਜਾਂਦਾ ਹੈ ਤੇ ਕੱਗਰ ਦੀ ਉਹ ਤਬਾਹੀ ਹੁੰਦੀ ਹੈ ਕਿ ਸਾਡੇ 20 ਪਿੰਡ ਬਿਲਕੁਲ ਖਤਮ ਹੋ ਜਾਂਦੇ ਨੇ 23 ਦੇ ਵਿੱਚ 42000 ਏਕੜ ਫਸਲ ਸੀ ਜਿਹੜੀ ਉਹ ਮਰੀਦੀ ਪਰ ਇਸ ਦਫਾ ਪੰਜਾਬ ਸਰਕਾਰ ਦੇ ਕੀਤੇ ਕੰਮਾਂ ਕਰਕੇ ਸਾਰੇ ਸੰਗਤ ਦੇ ਸਹਿਯੋਗ ਕਰਕੇ ਤੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਕਰਕੇ 750 ਫੁੱਟ ਤੇ 7 ਇੰਚ ਅੱਜ ਤੱਕ ਨਹੀਂ ਕੱਗਰ ਹੋਇਆ 750 ਫੁੱਟ 7 ਇੰਚ ਕੱਗਰ 9 ਦਿਨ ਤੱਕ ਪਾਣੀ ਵਗਦਾ ਰਿਹਾ ਪਰ ਅਸੀਂ ਇਸ ਗੱਲ ਦੇ ਵਿੱਚ ਕਾਮਯਾਬ ਹੋਏ ਕਿ ਕੱਗਰ ਕਿਤੇ ਟੁੱਟਿਆ ਨਹੀਂ ਸਾਰੇ ਲੋਕਾਂ ਨੇ ਪਹਿਰਾ ਦਿੱਤਾ ਦਿਨ ਰਾਤ ਪਹਿਰਾ ਜੀਦਾ ਇਸ ਦੀ ਵੱਡੀ ਗੱਲ ਇਹ ਸੀ ਕਿਉਂਕਿ ਅੱਗੇ ਮਕਰੋੜ ਸਾਬ ਤੋਂ ਕੜੈਲਸ ਤੱਕ ਜਿੱਤੇ ਘੱ ਕਰ 198 ਫੁੱਟ ਰਹਿ ਜਾਂਦਾ ਤਾਂ ਅਸੀਂ ਉੱਤੇ ਦੋਵੇਂ ਪਾਸੇ 16 16 ਫੁੱਟ ਚੌੜੇ ਬੰਨ ਬਣਾਦੇ ਸੀ ਜਿੰਨਾ ਕਰਕੇ ਉੱਥੇ ਪਾਣੀ ਸੇਪ ਰਿਆ ਪਾਣੀ ਅੱਗੇ ਲੰਘਿਆ ਸੋ ਸਾਡੇ ਹਲਕੇ ਦਾ ਏਕਾ ਮੈਂ ਕਹਿ ਸਕਦਾ ਜਿਹੜੇ ਪਿੰਡਾਂ ਦੀ ਕੋਈ ਲਿੰਕ ਵੀ ਨਹੀਂ ਸੀ ਉੱਥੇ ਕੱਗਰ ਦਰਿਆ ਦੇ ਨਾਲ ਉਹਨਾਂ ਲੋਕਾਂ ਨੇ ਵੀ ਪਹਿਰਾ ਦਿੱਤਾ ਉੱਤੇ ਸੋ ਅਸੀਂ ਕੱਗਰ ਦੀ ਮਾਰ ਤੋਂ ਬਚੇ ਹਾਂ ਤੇ ਇਹਦੇ ਲਈ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਸਾਰੇ ਪਿੰਡਾਂ ਦੇ ਵਿੱਚ ਪਾਠ ਦੇ ਭੋਗ ਪਾਏ ਗਏ ਨੇ ਹੁਣ ਵੀ ਅੰਦਾਣੇ ਪਿੰਡ ਤੇ ਕੱਗਰ ਦੇ ਪੁਲ ਦੇ ਉੱਤੇ ਹੀ ਪਾਠ ਰੱਖਿਆ ਗਿਆ ਸੋ ਪੰਜਾਬ ਸਰਕਾਰ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਸਾਰੀਆਂ ਮੁਸ਼ਕਲਾਂ ਨੂੰ ਲੰਘਦੇ ਹੋਏ ਹਾਲਾਂਕਿ ਸਾਡੇ ਲਈ ਮੁਸ਼ਕਲਾਂ ਬੜੀਆਂ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ ਕੇਂਦਰ ਦੀ ਸਰਕਾਰ ਵੱਲੋਂ ਬੀਜੇਪੀ ਦੀ ਸਰਕਾਰ ਵੱਲੋਂ ਐਡੀ ਵੱਡੀ ਮਾਰ ਪੰਜਾਬ ਦੇ ਵਿੱਚ ਹੋਈ ਹੈ 20000 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਕੇਂਦਰ ਦੇ ਵਜ਼ੀਰ ਤੇ ਪ੍ਰਧਾਨ ਮੰਤਰੀ ਸਾਹਿਬ 1600 ਕਰੋੜ ਦੀ ਗੱਲ ਕਰਕੇ ਗਏ ਉਹ ਵੀ ਨਹੀਂ ਦਿੱਤਾ ਇੱਕ ਮਜ਼ਾਕ ਕਰਕੇ ਗਏ ਨੇ ਸਾਡੇ ਨਾਲ ਔਰ ਮੈਂ ਇਹ ਸਮਝਦਾ ਕਿ ਇਹ ਮਜ਼ਾਕ ਜਿਹੜਾ ਕੀਤਾ ਜਾ ਰਿਹਾ ਸਿਰਫ ਤੇ ਸਿਰਫ ਵੋਟਾਂ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਇਹ ਚਾਹੁੰਦੇ ਨੇ ਕਿ ਇਹ ਲੋਕਾਂ ਦਾ ਸਾਥ ਨਾ ਦੇ ਸਕਣ ਲੋਕਾਂ ਦਾ ਪੂਰਾ ਮੁਆਵਜ਼ਾ ਨਾ ਦੇ ਸਕਣ ਇਹਨਾਂ ਨੂੰ ਤੰਗ ਕੀਤਾ ਜਾਵੇ ਤੇ ਲੋਕ ਇਹਨਾਂ ਤੋਂ ਔਖੇ ਹੋ ਜਾਣ। ਅਰ ਦੁੱਖੇ ਸੀ ਇਹ ਕਿ ਸਾਰੇ ਕਾਂਗਰਸ ਪਾਰਟੀ ਆ ਜਿਹੜੀ ਉਹ ਵੀ ਨਾਲ ਖੜ ਗਈ। ਅਸੀਂ ਆ ਜਿਹੜੇ ਲੋਕ ਇੱਥੇ ਖੜੇ ਆ ਸੀ ਸਰਬੱਤ ਦਾ ਭਲਾ ਚਾਹੋਣ ਵਾਲੇ ਲੋਕ। ਅਸੀਂ ਮਦਦ ਕਰਦੇ ਆਂ। ਸਾਰੀ ਦੁਨੀਆ ਸਾਡੀ ਮਦਦ ਕਰਦੀ ਆਈ ਹੈ। ਤੇ ਮਤਲਬ ਅਜਿਹੇ ਸਿਸਟਮ ਇਹਨਾਂ ਨੇ ਬਣਾ ਲਿਆ ਕਿ ਕੱਲੀਆਂ ਵੋਟਾਂ ਕਰਕੇ ਵੀ ਲੋਕਾਂ ਦਾ ਕਹਾਣ ਕਰਨਾ ਅਸੀਂ ਇਹ ਜੀ ਗੰਦੀ ਰਾਜਨੀਤੀ ਜਿਹੜੀ ਹੈ ਉਹ ਬੀਜੇਪੀ ਦੀ ਸਰਕਾਰ ਜਿਹੜੀ ਕਰ ਰਹੀ ਹੈ ਪਰ ਅਸੀਂ ਲੋਕਾਂ ਦੀ ਮਦਦ ਦੇ ਨਾਲ ਸਾਰੇ ਕੰਮ ਕਰਨ ਤੇ ਲੱਗੇ ਆ ਤੇ ਅਸੀਂ ਲੋਕਾਂ ਦੇ ਹਿੱਤਾਂ ਦੇ ਲਈ ਖੜੇ ਹਾਂ